ਸ਼ਾਮ ਦੇ ਪੱਠੇ ਕੁਤਰਨੇ ਨੌਜਵਾਨ ਨੂੰ ਪੈ ਜਾਣੇ ਸੀ ਮਹਿੰਗੇ। ਅਕਸਰ ਹੀ ਦੇਖਦੇ ਹਾਂ ਕਿ ਸੱਪ ਗਰਮੀਆਂ ਦੇ ਵਿੱਚ ਦਰਅਸਲ ਘਰਾਂ ਦੇ ਵਿੱਚ ਵੜਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਨੌਜਵਾਨ ਦੇਖਦਾ ਹੈ ਕਿ ਧੁੱਪ ਥੋੜ੍ਹੀ ਜਿਹੀ ਢਲ ਚੁੱਕੀ ਹੈ ਅਤੇ ਉਸਨੇ ਪੱਠੇ ਕੁਤਰਨੇ ਹਨ ਮੱਝਾਂ ਲਈ, ਤਾਂ ਇੱਕਦਮ ਜਦੋਂ ਹੀ ਮਸ਼ੀਨ ਦੇ ਕੋਲ ਆਉਣ ਲੱਗਦਾ ਹੈ ਤਾਂ ਸੱਪ ਦੀ ਨਿਗਾਹ ਇੱਕਦਮ ਉਸ ਦੇ ਉੱਤੇ ਜਦੋਂ ਪੈ ਜਾਂਦੀ ਹੈ ਤਾਂ ਸੱਪ ਫਣ ਚੱਕ ਲੈਂਦਾ ਹੈ। ਜਿੱਦਾਂ ਹੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਈ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਸ ਦੇ ਨਾਲ ਮੱਝਾਂ ਨੂੰ ਵੀ ਨੁਕਸਾਨ ਹੋ ਜਾਂਦਾ ਹੈ। ਇੱਦਾਂ ਹੀ ਇੱਕ ਇਹ ਵੀਡੀਓ ਹੈ ਕਿ ਬਚਾਅ ਹੋ ਜਾਂਦਾ ਹੈ ਕਿ ਸੱਪ ਪਹਿਲਾਂ ਹੀ ਨਿਗਾਹ ਵਿੱਚ ਆ ਜਾਂਦਾ ਹੈ, ਨਹੀਂ ਤਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਪੱਠਿਆਂ ਦੇ ਵਿੱਚ ਹੀ ਸੱਪ ਕੁਤਰੇ ਜਾਂਦੇ ਹਨ, ਤਾਂ ਕਈ ਵਾਰ ਮੱਝਾਂ ਵੀ ਮਰਨ ਦਾ ਡਰ ਹੁੰਦਾ ਹੈ। ਕਈ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੈ, ਮੱਝਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ ਹੈ। ਤਾਂ ਇਸ ਕਰਕੇ ਗਰਮੀਆਂ ਦੇ ਮੌਸਮ ਦੇ ਵਿੱਚ ਕਦੇ ਵੀ ਬੂਟ ਵੀ ਪਾਉਣੇ ਜਾਂ ਕੱਪੜੇ ਵੀ ਪਾਉਣੇ ਤਾਂ ਝਾੜ ਕੇ ਹੀ ਪਾਓ। ਅਕਸਰ ਹੀ ਗਰਮੀਆਂ ਦੇ ਵਿੱਚ ਸੱਪਾਂ ਦਾ ਬਹੁਤ ਹੀ ਜ਼ਿਆਦਾ ਕੰਮ ਵਧਿਆ ਹੁੰਦਾ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰੱਖਾ।